ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਦੁੱਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ। ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਫੱਤੇ ਵਾਲਾ ਪਿੰਡ ਬਿਲਕੁਲ ਲਾਗੇ ਆ। ਓਨਰ ਵੀਰ ਜੋਬਨ ਦੇ ਕੋਲ ਆਇਆ ਦੋਸਤੋ। ਵੀਰ ਨੇ ਪਸ਼ੂ ਵਪਾਰ ਦਾ ਕਿੱਤਾ ਨਵਾਂ ਸਟਾਰਟ ਕੀਤਾ ਤੇ ਪਹਿਲਾਂ ਆਪਾਂ ਦੋ ਵੀਡੀਓ ਪਾ ਚੁੱਕੇ ਆ ਇਸ ਘਰੋਂ। ਤਕਰੀਬਨ ਕੋਈ ਦੋ ਚਾਰ ਦੋ ਚਾਰ ਨਗ ਹੀ ਵੀਰ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ ਕੋਈ ਚਾਰ ਤੋਂ ਪੰਜ ਕੇ ਨਗ ਦਿਖਾ ਦਨੇ ਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਪਸ਼ੂ ਸੋਏ ਸਵਾਏ ਆ ਤੇ ਇੱਕ ਔਂਸਰ ਗੱਭਣ ਝੋਟੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਮੂੰਹੋਂ ਦੰਦੀ ਚੌਕੀ ਆ, ਬੜੀ ਪਿਆਰੀ ਝੋਟੀ ਆ, ਚੰਗੀ ਝੋਟੀ ਆ। ਬਾਕੀ ਮਹੀਨਿਆਂ ਦੇ ਵਿੱਚ ਕਿੰਨੇ ਮਹੀਨੇ ਦੀ ਗੱਭਣ, ਚੈੱਕ ਪਾਸ ਆ ਤੇ ਕਿੰਨਾ ਸਮਾਂ ਉਹਦਾ ਬਾਕੀ ਆ ਸੂਣ ਦਾ, ਪੂਰੀ ਡਿਟੇਲ ਆਪਾਂ ਜੋਬਨ ਵੀਰ ਤੋਂ ਲੈ ਲਾਂਗੇ। ਤੇ ਬਾਕੀ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਦੋ ਤੁਹਾਨੂੰ ਦਿਖਾ ਦਿਆਂਗੇ ਜਿਨ੍ਹਾਂ ਦੇ ਨਾਲ ਬੱਚੇ ਆ, ਇੱਕ ਵਹਿੜ ਬਗੈਰ ਬੱਚੇ ਤੋਂ ਆ। ਰੇਟ ਪੜਤਾ ਪਹਿਲਾਂ ਵੀ ਆਪਾਂ ਦੋ ਵੀਡੀਓ ਪਾਈਆਂ ਨੇ, ਬੜੇ ਸੂਤਰ ਦੇ ਰੇਟ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ। ਕੋਈ ਛੋਟਾ ਫਾਰਮਰ ਭਰਾ ਜਿਹਨੇ ਥੋੜੇ ਪੈਸੇ ਖਰਚ ਕਰਨੇ ਆ, ਈਜ਼ੀਲੀ ਜਿਹੜਾ ਪਸ਼ੂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਮੱਲਾਂ ਵਾਲੇ ਤੋਂ ਦੋਸਤੋ ਦੁੱਲੇ ਵਾਲੇ ਨੂੰ ਸੜਕ ਆਉਂਦੀ ਆ, ਇਹ ਫੱਤੇ ਵਾਲੇ ਨੂੰ ਸੜਕ ਵੀ ਆਉਂਦੀ ਆ ਤੇ ਗਾਂਹ ਦਰਿਆ 'ਚ ਵੀ ਉਤਰਦੀ ਆ, ਸਤਲੁਜ ਦਰਿਆ 'ਚ ਵੀ ਐਂਡ ਤੱਕ ਜਿਹੜੀ ਸੜਕ ਚਲੀ ਜਾਂਦੀ ਆ। ਫੱਤੇ ਵਾਲਾ ਪਿੰਡ, ਦੁੱਲੇ ਵਾਲਾ ਪਿੰਡ ਇਸੇ ਸੜਕ ਦੇ ਉੱਪਰ ਨੇ ਤੇ ਮੱਲਾਂ ਵਾਲੇ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਤਰੀਕ ਅੱਜ ਪੱਚੀ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ ਹੈ। ਪਸ਼ੂ ਸੋਏ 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 ਆ ਜਿਹੜੇ ਦੋਸਤੋ, ਮਾਰਨਿੰਗ ਚੁਆਈ ਉਹਨਾਂ ਦੀ ਕਰ ਦਿੱਤੀ ਆ। ਉਹ ਟਾਈਮ ਪੁੱਛ ਲਾਂਗੇ ਵੀਰ ਜੋਬਨ ਤੋਂ ਕਿੰਨੇ ਕੁ ਵਜੇ ਚੁਆਈ ਕੀਤੀ ਆ। ਸਭ ਤੋਂ ਪਹਿਲਾਂ ਜੋਬਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਵੀਰੇ ਠੀਕ ਠਾਕ ਹੈ?
ਹਾਂਜੀ, ਵਧੀਆ ਜੀ, ਵਧੀਆ।
ਅੱਛਾ ਜੋਬਨ, ਅੱਜ ਐਨੀਮਲ ਵੈਸੇ ਟੋਟਲ ਕਿੰਨੇ ਦਿਖਾਉਣੇ ਆਪਾਂ?
ਆਪਾਂ ਐਨੀਮਲ ਦਾ ਅੱਠ ਵਿਖਾਉਣੇ ਸੀ, ਦੋ ਤਾਂ ਵਿਕ ਗਏ ਆ ਤੇ ਦੋ ਗਾਵਾਂ ਵਿਕੀਆਂ ਖੜੇ ਆ, ਦੋ ਪਸ਼ੂ।
ਅੱਛਾ ਜੀ।
ਹਾਂ, ਚਾ ਪੰਜ ਰਹਿ ਗਏ ਆਪਣੇ ਕੋਲ।
ਹੁਣ ਪੰਜ ਦਿਖਾ ਦਈਏ।
ਹਾਂਜੀ, ਪੰਜ ਪਸ਼ੂ।
ਆ ਇੱਕ ਝੋਟੀ ਬੜੀ ਵਧੀਆ ਕੱਢ ਕੇ ਲੈ ਕੇ ਆਂਦੀ ਜੇ।
ਹਾਂਜੀ।
ਔਂਸਰ ਗੱਭਣ ਝੋਟੀ ਆ, ਪਹਿਲਾ ਸੂਆ ਸੂਵੇਗੀ ਤੇ ਕਿੰਨੇ ਕੁ ਮਹੀਨਿਆਂ ਦੀ ਗੱਭਣ ਆ ਵੀਰੇ?
ਇਹ ਵੀਰ ਛੇ ਮਹੀਨੇ ਪੂਰੇ ਆ ਇਹਦੇ ਕੰਪਲੀਟ।
ਛੇ ਮਹੀਨੇ ਕੰਪਲੀਟ ਹੋ ਗਏ ਆ।
ਹਾਂਜੀ।
ਆਪਣੇ ਵੈਸੇ ਚੈੱਕ ਪਾਸ ਹੋਈ ਆ ਆਪਣੇ ਹੱਥੀ?
ਹਾਂਜੀ ਹਾਂਜੀ, ਚੈੱਕ ਪਾਸ ਵੀਰੇ।
ਅੱਗੋਂ ਕੋਈ ਆਪਦਾ ਆਵੇ ਤੇ ਸੌਦਾ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਚੈੱਕ ਪਾਸ।
ਤਸੱਲੀ ਕਰਕੇ ਲੈ ਕੇ ਜਾ ਸਕਦਾ ਹੈ।
ਬਾਕੀ ਦੋਸਤੋ ਮੂੰਹੋਂ ਦੰਦੀ ਚਾਰ ਆ, ਤਕਰੀਬਨ ਕੋਈ ਉਮਰ ਦੀ ਗੱਲ ਕਰੀਏ ਤਾਂ ਤਿੰਨ ਤੋਂ ਚਾਰ, ਚਾਰ ਸਾਲ ਜਿਹੜੀ ਉਮਰ ਤੁਸੀਂ ਝੋਟੀ ਦੀ ਮੰਨ ਸਕਦੇ ਹੋ। ਚੌਕ ਦੇ ਬਰਾਬਰ, ਇੱਕ ਤਾਂ ਚੌਕ ਦਾ ਬਰਾਬਰ ਕੀਤਾ ਤੇ ਦੂਜਾ ਬਰਾਬਰ ਚੱਕਣ ਡਈ ਆ। ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਕੋਈ ਆਣ ਕੇ ਤਸੱਲੀ ਕਰ ਸਕਦਾ। ਛੋਟਾ ਸਿੰਗ ਆ, ਗਲਾਈ ਦੇ ਵਿੱਚ ਆ ਸਿੰਗ, ਨਵਾਂ ਅੰਗ ਆ। ਠੀਕ ਆ ਜੀ। ਝੋਟੀ ਤਕਰੀਬਨ ਸੱਤਵੇਂ ਮਹੀਨੇ 'ਚ ਪੈਰ ਪੈ ਜਾਣਾ, ਛੇ ਮਹੀਨੇ ਦੀ ਗੱਭਣ ਏ, ਚੈੱਕ ਪਾਸ ਆ। ਬਾਕੀ ਹਵਾਨੇ ਚੱਡੇ ਤੋਂ ਨਾਰਮਲ ਤੁਹਾਨੂੰ ਇੱਕ ਦਿਖਾਈ ਦਊਗੀ, ਜਿਵੇਂ ਇੱਕ ਪਸ਼ੂ ਦੋਸਤੋ, ਠੀਕ ਆ, ਨਿੱਤਰੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਵੀ ਲੇਵਟੀ ਲੂਪਟੀ ਜਿਹੜੀ ਥੱਲੇ ਸੁੱਟ ਲੈਂਦਾ ਲਾ, ਜਿਵੇਂ ਆਪਾਂ ਕਹਿ ਦਈਏ ਵੀ ਨੇੜੇ ਜਾ ਕੇ ਪਸ਼ੂ ਲਾਏ ਬਣਾਏ ਪੈ ਜਾਂਦਾ। ਠੀਕ ਆ। ਤੇ ਬਹੁਤ ਪਿਆਰੀ ਝੋਟੀ ਆ, ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਆ ਲਿਆਓ ਵੀਰ, ਮਾੜਾ ਤੋੜ ਕੇ ਦਿਖਾ ਦਈਏ। ਠੀਕ ਆ ਜੀ। ਤੇ ਤਕਰੀਬਨ ਜੋਬਨ ਬਾਈ, ਸੱਤਵਾਂ ਮਹੀਨਾ ਲੱਗ ਹੀ ਜਾਣਾ ਤੇ ਗਾਂ ਤਿੰਨ ਕੁ ਮਹੀਨੇ ਚਾਰ ਮਹੀਨੇ ਪਏ ਆ ਜੇ ਸੂਣ ਚ।
ਹਾਂਜੀ ਹਾਂਜੀ ਹਾਂਜੀ, ਇਹ ਉੱਨੀ ਵੀਹ ਲੀਟਰ ਦੁੱਧ ਇਹਦੀ ਆਪਣੇ ਝੋਟੀ ਦੀ ਮਾਂ ਥੱਲੇ।
ਮਾਂ ਮਾਂ ਦਾ
ਹਾਂਜੀ, ਉਹ ਆਪਾਂ ਚੈੱਕ ਵੀ ਕਰਵਾ ਸਕਦੇ ਹਾਂ, ਭਲਾ ਦੋ ਟਾਈਮ ਤਿੰਨ ਟਾਈਮ ਜੇ ਕਿਸੇ ਉਹਦੀ ਵੀ ਚਵਾਈ ਕਰਨੀ ਹੋਈ ਆਪਾਂ ਕਰਾ ਦਾਂਗੇ, ਉਹ ਵੀ ਆਪਣੇ ਘਰੇ ਹੀ ਆ।
ਮਤਲਬ ਤੁਸੀਂ ਦੱਸਿਆ ਵੀ ਇਹ ਆਪਣੀ ਰਿਸ਼ਤੇਦਾਰੀ ਚ ਆਈ ਆ।
ਹਾਂਜੀ ਹਾਂਜੀ, ਆਪਣੇ ਘਰੇ ਹੀ ਸਮਝੋ ਉਹ ਵੀ ਆਪਣੇ ਵੀ ਝੋਟੀ।
ਠੀਕ ਆ ਠੀਕ ਆ ਠੀਕ ਆ
ਹਾਂਜੀ, ਬਹੁਤ ਚੰਗੀਆਂ ਵੀ ਘਰੇਲੂ ਆਪਣੇ ਅੱਠ ਨੌ ਝੋਟੀਆਂ ਘਰੇਲੂ ਨੇ, ਉਹ ਸਾਰੀਆਂ ਹੀ ਆਪਾਂ ਜਿਵੇਂ ਜਿਵੇਂ ਚਲੋ ਆਈ ਗਈਆਂ ਆਪਾਂ ਆਨਸਰ
ਠੀਕ ਆ ਠੀਕ ਆ ਠੀਕ ਆ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਰਹੇ ਹਾਂ ਝੋਟੀ ਦੀ, ਤੁਸੀਂ ਬਣਤਰ ਵੇਖ ਲਓ। ਠੀਕ ਆ ਜੀ। ਬਾਕੀ ਥਣ ਥੁਣ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ, ਤੇ ਲੇਵਟੀ ਲੂਵਟੀ ਚ ਰਿੰਕਲ ਪੈ ਰਿਹਾ ਕਾਫੀ, ਵੱਟ ਵੁੱਟ ਕਾਫੀ ਪੈ ਰਿਹਾ, ਢਿੱਲ ਬਹੁਤ ਜ਼ਿਆਦੀ ਹੈ। ਠੀਕ ਆ ਜੀ।
ਪੂਰੀ ਲਾਏ ਪਈ ਹੈ, ਵੇਖੋ ਬਹੁਤ ਚੱਡਾ ਮਹਿਸੂਸ ਕਰਾਉਂਦਾ ਹੀ ਆ ਸਾਰੀਆਂ
ਆ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਜੋਬਨ ਕੋ ਦਸ ਪੰਦਰਾਂ ਦਿਨ ਪਹਿਲਾਂ ਝੋਟੀਆਂ ਲਾਏ ਬਣਾਏ ਪੈਂਦੀਆਂ ਨੇ, ਉਵੇਂ ਤਕਰੀਬਨ ਦੋਸਤੋ ਤੁਸੀਂ ਵੇਖ ਸਕਦੇ ਜੇ ਥੱਲਿਓਂ ਚੱਡਾ ਚੁੱਡਾ ਬਿਲਕੁਲ ਸ਼ੋਅ ਕਰਨਾ ਸ਼ੁਰੂ ਕਰਤਾ, ਢਿੱਲਾਂ ਢੁੱਲਾਂ ਬਹੁਤ ਨੇ ਹਵਾਨੇ 'ਚ।
ਹਾਂਜੀ ਹਾਂਜੀ, ਧੁੰਨੀ ਤੋਂ ਲੈ ਕੇ ਸੂਲ ਤੱਕ ਵੇਖੋ ਹੀ ਚੱਡਾ ਬਣਾਉਂਦੀ ਹੁੰਦੀ ਕਰਮਾਂ ਵਾਲੀ ਉਧਰ।
ਆ ਹਾਂ, ਬਟਨ ਫੁੱਟ ਨੂੰ ਵੀ ਉਸੇ ਤਰ੍ਹਾਂ ਹੀ ਲੱਗੇ ਜਿਵੇਂ ਆਪਾਂ ਨੋਟ ਕਰਾ ਦਿੰਦੇ ਹੁੰਦੇ ਵੀ ਬਟਨ ਵਾਲਾ ਲੇਵਾ ਹਨਾ।
ਹਾਂਜੀ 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 ਹਾਂਜੀ, ਇੱਥੇ ਨਾ
ਲਓ ਦੋਸਤੋ, ਹਜੇ ਝੋਟੀ ਨੇ ਬਿਲਕੁਲ ਬੰਨਾ ਥੰਨਾ, ਹਜੇ ਸਮਾਂ ਇਹਦਾ ਕਾਫੀ ਪਿਆ।
ਅਗਲੇ ਬੰਨੇ ਵੀਰੇ ਉਹ ਨੋਟ ਕਰਵਾਇਓ ਵੀ ਅਗਲੇ ਬੰਨਿਓ ਵੀ ਇਹਨੇ ਕਿੰਨਾ ਦੇ ਬਹਾਨਾ ਪੱਟਿਆ ਧੁੰਨੀ ਤੋਂ ਲੈ ਕੇ ਦੇਖੋ।
ਆ ਆਹ ਦੇਖੋ ਜੀ, ਬਾਕੀ ਥਣ ਜਿਹੜੇ ਦੋਸਤੋ ਤੁਹਾਨੂੰ ਦਿਖਾਈ ਦੇਣਗੇ, ਵੈਸੇ ਦੂਰੋਂ ਹੀ ਥਣ ਤੁਹਾਨੂੰ ਦਿਸਣਗੇ। ਥਣ ਪੂਰਾ ਹੱਥੀ ਮੁੱਠੀ ਦਾ ਬਣਾ ਕੇ ਤਿਆਰ ਕਰੂਗੀ। ਆਹ ਦੇਖੋ, ਬਹੁਤ ਚੰਗੀ ਝੋਟੀ ਆ, ਬਹੁਤ ਪਿਆਰੀ ਕੱਟੀ ਆ। ਠੀਕ ਆ ਜੀ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ, ਸੌਦਾ ਕਰ ਲਿਓ, ਇੱਥੇ ਆਣ ਕੇ ਤਸੱਲੀ ਕਰ ਲਿਓ, ਦੇਖ ਲਿਓ। ਹਾਈਟ ਮੀਡੀਅਮ ਤੋਂ ਪਲੱਸ ਆ, ਨਵੀਂ ਝੋਟੀ ਆ, ਹਜੇ ਉਮਰ ਦੇ ਅਕੋਰਡਿੰਗ ਗਾ ਜਵਾਨ ਹੁੰਦੇ ਹੁੰਦੇ ਤੱਕ ਜਿਹੜੀ ਵਧੂਗੀ ਵੀ ਹੈਗੀ।
ਇਹ ਤਾਂ ਇਹ ਜਿਹੜਾ ਵੀਰ ਕੋਈ ਦੋ ਮਹੀਨੇ ਸਾਂਭ ਲੂਗਾ ਤੇ ਉਹ ਝੋਟੀ ਬਹੁਤ ਜ਼ਿਆਦਾ ਚੰਗੀ ਬਣਾ ਸਕਦਾ, ਕਿਉਂਕਿ ਬਰੀਡ ਤਾਂ ਚੰਗੀ ਹੈਗੀ ਹੈਗੀ ਆ, ਤੇ ਚਲੋ ਆਪਾਂ ਮਿਹਨਤ ਕਰ ਲਾਂਗੇ ਤੇ ਮੁੱਲ ਪੂਰਾ ਪਊ ਆਪਣਾ।
ਠੀਕ ਆ। ਹਾਂ ਹਾਂ, ਪਊਗਾ ਪਊਗਾ। ਇਹ ਜੋਬਨ ਕੀ ਮੁੱਲ ਕਰਦਾ, ਦਵਾਂਗੇ ਕਿੰਨੇ ਦੀ ਬੈੜ ਆਪਣਾ, ਸੌਰੀ ਝੋਟੀ?
ਹਾਂਜੀ, ਮੁੱਲ ਵੀਰੇ ਜਿੰਨਾ ਮਰਜ਼ੀ ਕੀਤੀ ਆ ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂਜੀ,
ਇਹ ਲੈ ਦੇ ਵਾਲਾ ਮੁੱਲ ਹੀ ਆ ਕਿ ਮਾਨਤਨ ਹੋ ਜੂ ਵਿੱਚੋਂ?
ਕੋਈ ਕਰ ਲਾਂਗੇ ਥੋੜਾ ਬਲਾ ਮਾਨਤਾਨ, ਚਲੋ ਜ਼ਰੂਰ ਚਾਲੀ ਪੰਤਾਲੀ ਹਜ਼ਾਰ ਦੀ ਪੰਜਾਹ ਦੇ ਅਸਰ ਆਉਂਦੇ ਆ, ਕੱਟਿਆਂ ਵਾਲੇ ਲਈ ਜਾਂਦੇ ਆ, ਆਪਾਂ ਨੂੰ ਪਤਾ ਹੀ ਆ।
ਠੀਕ ਆ ਜੀ, ਠੀਕ ਆ ਠੀਕ ਆ। ਲਓ ਵੀ ਦੋਸਤੋ, ਗੱਭਣ ਆ ਝੋਟੀ, ਸੂਣ ਦਾ ਨੇੜ ਆਉਂਦਾ ਜਾਂਦਾ ਕਰਮ ਵਾਲੀ ਦਾ, ਤੇ ਸੱਠ ਹਜ਼ਾਰ ਦੇ ਵਿੱਚੋਂ ਜੋਬਨਾਂ ਦਾ ਵੀ ਛੋਟ ਛੱਪਾ ਕਰ ਦਿਆਂਗੇ। ਸੋ ਪਹਿਲ ਦਾ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਬੜੀ ਚੰਗੀ ਝੋਟੀ ਆ। ਇੱਧਰ ਅੱਗੇ ਆ ਜਾਈਏ ਤੇ ਜੋਬਨ ਆਪਣੇ ਕੋਲ ਆਹ ਬੈੜ ਜਿਹੜੀ ਇੱਕ ਖੜੀ ਆ, ਆ ਇਹਦੇ ਇਹਦੇ ਤੇ ਚਾਨਣਾ ਪਾ ਦੇ, ਜਿਹੜੀ ਸੈਕਿੰਡ ਨੰਬਰ ਤੇ ਆ ਆਹ ਬੈੜ, ਇਹ ਕਿੰਨ ਕਿੰਨਵਾਂ ਸੂਆ?
ਆਹ ਵੈੜ ਵੀਰੇ ਪਹਿਲੇ ਸੂਏ ਸੂਈ ਆ ਜੀ।
ਪਹਿਲਾਂ ਨਾ ਵੱਛੀ ਸੂਈ ਆ, ਤੇ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ, ਦਿਨ ਵੀਰੇ ਇਹਨੂੰ ਕੋਈ ਹਫਤੇ ਦੇ ਲਗਭਗ ਆ, ਪੰਜ ਤੋਂ ਸੱਤ ਦਿਨ ਦੇ ਅੰਦਰ ਅੰਦਰ, ਪੰਜ ਛੇ ਦਿਨ ਹੋਏ।
ਲਓ ਜੀ ਦੋਸਤੋ, ਹਫ਼ਤਾ ਕੁ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਹੋ। ਮਗਰ ਕੀ ਇਹਦੇ?
ਵੱਛੀ ਆ ਵੀਰੇ, ਆਹ ਡੱਬੀ ਵੱਛੀ ਆ ਜੀ ਵੀਰੇ, ਤੇਰਾਂ ਚੌਦਾਂ ਲੀਟਰ ਦੁੱਧ ਚੱਲ ਰਹੀ ਆ ਇਸ ਟਾਈਮ।
ਮਗਰ ਵੱਛੀ ਆ। ਕਿੰਨੇ ਕੁ ਦੁੱਧ ਤੇ ਚੱਲਣ ਡਈ ਆ? ਐਨ ਨੈਟ ਜਿਹੜਾ ਆਪਾਂ ਚਵਾ ਕੇ ਦੇਵਾਂਗੇ ਇੱਥੋਂ।
ਨੈਟ ਨੈਟ ਵੀਰੇ ਨੈਟ, ਅਜੇ ਬੌਲੇ ਦੇ ਵਿੱਚ ਨਾਲ ਚੱਲਣ ਦਈ ਆ, ਚੱਲਣ ਵੀ ਦੁੱਧ ਨਹੀਂ ਬੌਲੇ ਦੇ ਵਿੱਚ ਦਈ ਆ।
ਠੀਕ ਆ ਜੀ। ਆ ਬੌਲਾ ਕੱਚਾ ਬੌਲਾ ਮੰਨ ਲੈ ਕੋਈ, ਚਲੋ ਪੰਜਾਂ ਛੇ ਸੱਤਾਂ ਦਿਨਾਂ ਦੇ ਦੌਰਾਨ।
ਹਾਂਜੀ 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 ਹਾਂਜੀ
ਲਓ ਦੋਸਤੋ, ਵੱਛੀ ਪਲੂਣ ਪਹਿਲਣ ਵੱਛੀ ਸੂਈ ਆ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ। ਠੀਕ ਆ ਜੀ। ਤੇ ਅੱਛਾ ਜੋਬਨ, ਹੁਣ ਗਿਆਰਾਂ ਕੁ ਵਜੇ ਦਾ ਸਮਾਂ, ਗਿਆਰਾਂ ਕੋਈ ਸਾਢੇ ਗਿਆਰਾਂ ਕੁ ਵਜੇ ਦਾ, ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜਿਹੜੇ ਪਸ਼ੂ ਚਵਾਈ ਵਾਲੇ ਆ?
ਹਾਂਜੀ, ਛੇ ਕੁ ਵਜੇ ਲੱਗੇ ਹਾਂ, ਸੱਤ ਵੱਜ ਹੀ ਗਏ ਸਵੇਰੇ ਚਵਾਈ ਚੁਈ ਕਰਦੇ ਆ, ਬੱਠਾ ਡੱਕਾ ਪਾਉਂਦੇ ਹੋ।
ਠੀਕ ਆ, ਲੇਟ ਲੇਟ ਕੀਤੀ ਫਿਰ। ਠੀਕ ਆ ਜੀ। ਲਓ ਦੋਸਤੋ, ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਖੋਲ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ।
ਹਾਂਜੀ, ਛੇ
ਥੋੜਾ ਜਿਹਾ ਜਿਹੜਾ ਹਵਾਨਾ ਚੱਡਾ ਭਰਨਾ ਸ਼ੁਰੂ ਕਰ ਦਿੱਤਾ, ਜਿਵੇਂ ਜਿਵੇਂ ਪਸ਼ੂ ਸ਼ਾਮ ਦੀ ਚਵਾਈ ਵੱਲ ਜਾਊਗਾ ਤੇ ਚੱਡਾ ਚੁੱਡਾ ਦੋਸਤੋ ਉਵੇਂ ਜਿਹੜਾ ਤੁਹਾਨੂੰ ਦਿਖਾਈ ਦਊਗਾ, ਉਵੇਂ ਸ਼ੋਅ ਕਰੂਗੀ ਕਰਮਾਂ ਵਾਲੀ। ਵੱਛੀ ਚੰਗੀ ਆ, ਲਵੀ ਆ, ਮਗਰ ਵੀ ਵੱਛੀ ਆ, ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਵੈੜ ਨੂੰ ਬੱਚੇ ਦੇ ਉੱਪਰ ਹੀ ਲੈ ਕੇ ਚੱਲਾਂਗੇ, ਠੀਕ ਆ ਜੀ, ਬਾਅਦ ਵਿੱਚ ਆਪਾਂ ਤੋਰਨ ਤੋਂ ਬਾਅਦ ਤੇ ਵੱਛੀ ਵੀ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਵਾਂਗੇ। ਆਹ ਦੇਖੋ, ਚੋਣ ਚਾਣ ਚੰਗੀ ਆ ਵੈਸੇ, ਥਣ ਪਤਲੇ ਆ ਪੂਰੇ, ਵਧੀਆ ਰੁੱਗ ਚ ਆ ਜਾਂਦਾ।
ਬਹੁਤ ਬਹੁਤ ਹੀ ਜ਼ਿਆਦਾ ਚੰਗੀ ਹਵਾਨਾ ਇਹਦੇ ਨਾਲਾ ਨੂਲਾ ਪੂਰਾ ਹਵਾਨਾ ਗੁੰਦਮਾ।
ਲਓ ਜੀ, ਹਾਈਟ ਦੀ ਦਰਮਿਆਨੀ ਆ, ਠੀਕ ਆ ਜੀ, ਮੀਡੀਅਮ ਦਰਮਿਆਨੀ ਹਾਈਟ ਆ। ਮੈਂ ਇਹ ਨਹੀਂ ਕਹੂੰਗਾ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਪਤਾ ਨਹੀਂ ਕਿੱਡੀ ਕਿੱਡੀ ਦੂਰੋਂ ਆ ਜਾਂਦੇ ਹੋ ਤੁਸੀਂ। ਹਾਈਟ ਮੀਡੀਅਮ ਦਰਮਿਆਨੀ ਆ। ਦੁੱਧ ਕਰਮਾਂ ਵਾਲੀ ਬਾਰਾਂ ਤੇਰਾਂ ਤੇਰਾਂ ਲੀਟਰ ਚਵਾਉਂਦੀ ਜਾਊਗੀ। ਅਜੇ ਮੈਲੇ ਮੂਲੇ ਤੋਂ ਸਟਾਰਟ ਹੋ ਗਈ ਆ ਕਰਮਾਂ ਵਾਲੀ, ਵੇਖ ਰਹੇ ਹੋ ਤੁਸੀਂ, ਠੀਕ ਆ ਜੀ। ਮੈਲਾ ਮੂਲਾ ਮਗਰ ਬਿਲਕੁਲ ਪੂਛ ਦੇ ਉੱਪਰ ਤੇ ਖੁੱਡਿਆਂ ਦੇ ਪੁੱਠਿਆਂ ਤੇ ਜਿਹੜਾ ਮੈਲਾ ਮੂਲਾ ਉਸੇ ਤਰ੍ਹਾਂ ਲੱਗਾ, ਠੀਕ ਆ ਜੀ। ਤੇ ਬੱਚੇ ਦੇ ਲੈ ਚੱਲ ਵੀਰ, ਆਪਾਂ ਦਿਖਾ ਦਈਏ ਨਾਲ ਹੀ। ਵੱਛੀ ਮਗਰ ਆ, ਠੀਕ ਆ ਜੀ। ਚੋਣ ਚਾਣ ਇੱਕ ਨੰਬਰ ਆ, ਬਾਰਾਂ ਤੇਰਾਂ ਲੀਟਰ ਦੀ ਮਿਲਕ ਕਪੈਸਿਟੀ ਹੈਗੀ ਆ ਇਸ ਵਕਤ।
ਬਾਰਾਂ ਤੇਰਾਂ ਲੀਟਰ ਵੀ ਤਿਆਰ ਆ, ਦੁੱਧ ਪੰਦਰਾਂ ਲੀਟਰ ਕੱਢੇਗੀ।
ਹਾਂ, ਇਸ ਵਕਤ ਜਿਹੜਾ ਤਿਆਰ ਆ।
ਹਾਂਜੀ, ਦੁੱਧ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਵੈਟ ਕਰ ਦੇ।
ਹਾਂ, ਆਹ ਦੇਖੋ ਜੀ, ਆਹ ਵੱਛੀ ਆ, ਠੀਕ ਆ, ਡੱਬੀ ਵੱਛੀ ਆ, ਵੱਛੀ ਵੀ ਚੰਗੀ ਹੈ ਨਾ।
ਹਾਂਜੀ ਹਾਂਜੀ, ਡੱਬੀ ਵੱਛੀ।
ਹਾਂ, ਲੈ ਵੀਰ ਮੋੜ ਲਾ, ਠੀਕ ਆ ਜੀ।
ਹਾਂਜੀ, ਟੀਕੇ ਦੀ ਵੱਛੀ।
ਸੋ ਇਹ ਵੱਛੀ ਦੋਸਤੋ ਪਲੂਣ ਸੂਈ ਆ, ਠੀਕ ਆ ਜੀ। ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ। ਹੁਣ ਮੌਕੇ ਤੇ ਤੇਰਾਂ ਕਿਲੋ ਦੁੱਧ ਤਿਆਰ ਆ। ਜਿੱਦਾਂ ਮੇਰਾ ਮਰਜ਼ੀ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ। ਤਸੱਲੀ ਜ਼ਰੂਰ ਕਰਿਆ ਕਰੋ, ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਭਰਾਵਾਂ ਨੂੰ, ਕਿਉਂਕਿ ਪੈਸੇ ਖਰਚ ਕਰਨੇ ਆ, ਆਪਣੀ ਤਸੱਲੀ ਕਰ ਲਿਆ ਕਰੋ। ਉਸ ਤੋਂ ਬਾਅਦ ਵਧਾਉਣਾ ਦੁੱਧ ਸੇਵਾ ਤੇ ਘਟਣਾ, ਉਹ ਗਾਂਹ ਸੇਵਾ ਤੇ ਡਿਪੈਂਡ ਆ। ਇਹ ਜੋਬਨ ਕੀ ਮੰਗਦਾ ਇਹਦਾ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਿਓ, ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ, ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਐਨ ਸੂਤਰ ਜਿਹਾ ਰੇਟ ਹੀ ਆਪਾਂ ਕਰਨਾ, ਮਤਲਬ ਇਹ ਵੀ ਚਲੋ ਵਪਾਰ ਤੁਸੀਂ ਕਰਨਾ, ਆਪਾਂ ਜਾਇਜ਼ ਰੇਟਾਂ ਦੇ ਉੱਪਰ ਹੀ ਪਸ਼ੂ ਦੇ ਦਿਆ ਕਰੀਏ।
ਹਾਂਜੀ, ਆਪਾਂ ਵਾਜਬ ਹੀ, ਮੈਂ ਵੀਰੇ ਆਪਦਾ ਨਾ ਵੀ ਚਲੋ ਆਪਾਂ ਵਾਜਬ ਰੇਟ ਰੱਖ ਕੇ ਕਰੀਦੇ, ਆਪਾਂ ਵੀ ਜ਼ਿਆਦਾ ਦੂਜੇ ਵਪਾਰੀਆਂ ਵਾਲੀਆਂ ਗੱਲਾਂ ਹੀ ਨਹੀਂ ਕਰੀਦੀਆਂ। ਆਪਾਂ ਵੀ ਪਹਿਲਾਂ ਹੀ ਵੱਧ ਮੰਗ ਕੇ ਤੇ ਬਾਅਦ ਚੋਂ ਘਟਾਉਣੇ ਤੇ ਆਪਾਂ ਓਨੇ ਹੀ ਮੰਗੀ ਦੇ ਜਿੰਨੇ ਪਤਾ ਵੀ ਆਪਣੀ ਚੀਜ਼ ਜਿੰਨੇ ਦੀ ਹੈਗੀ ਆ।
ਹਾਂ ਲਓ ਜੀ, ਬਿਲਕੁਲ ਬਿਲਕੁਲ। ਲਓ ਵੀ ਪੰਤਾਲੀ ਹਜ਼ਾਰ ਦੀ ਦੋਸਤੋ ਮਿਲੂਗੀ ਤੁਹਾਨੂੰ ਅੱਜ ਵੱਛੀ, ਮਗਰ ਵੀ ਵੱਛੀ ਆ ਤੇ ਬਾਰਾਂ ਤੇਰਾਂ ਤੇਰਾਂ ਲੀਟਰ ਜਿਹੜਾ ਹਾਜ਼ਰੀ ਦੇ ਥੱਲੇ ਇਸ ਵਕਤ ਦੁੱਧ, ਕੱਚਾ ਦੁੱਧ ਮੰਨ ਲਏ ਕੋਈ ਕੱਚਾ ਬੋਲਾ ਮੰਨ ਲਏ। ਇੱਧਰ ਜੋਬਨ ਆ, ਇਹਦਾ ਕੀ ਵਿਚਾਰ ਆ?
ਇਹ ਵੀ ਵੀਰੇ ਸੂਈ ਆ, ਇਹਨੂੰ ਵੀਹ ਕੁ ਦਿਨ ਦੇ ਅੰਦਰ ਬਾਹਰ ਹੋ ਗਏ ਸੂਈ ਨੂੰ।
ਮਗਰ ਇਹਦੇ ਕੀ ਆ ਗਿਆ?
ਵੱਛਾ ਇਹਦੇ ਮਗਰੇ।
ਵੱਛਾ ਮਗਰ ਆ, ਵੀਹਾਂ ਦਿਨਾਂ ਦੀ ਸੂਈ ਆ ਤੇ ਹੋਊਗੀ ਤੀਜੇ ਕੁ ਸੂਬੇ
ਹਾਂਜੀ, ਨਹੀਂ ਦੂਜੇ ਸੂਏ ਆ ਇਹ।
ਦੂਜਾ ਥੋੜੀ ਜਿਹੀ ਵਸੇਰੇਪਣ ਜਲਸੀ ਆ ਥੋੜੀ।
ਹਾਂਜੀ, ਦੂਜੇ ਲੱਸੀ ਆ, ਚਲੋ ਥੋੜੀ ਦੂਜਾ ਸੂਆ ਸੂਈ ਆ।
ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਦੁੱਧ ਬਾਰਾਂ ਤੇਰਾਂ ਲੀਟਰ ਦੁੱਧ ਹੈਗਾ।
ਬਾਰਾਂ ਤੇਰਾਂ ਲੀਟਰ।
ਹਾਂਜੀ, ਆਪਾਂ ਬਾਰਾਂ ਕੋਈ ਪੱਕਾ ਕੋਈ ਲਾਵੇ, ਕਿਸੇ ਵੀਰ ਭਰਾ ਆਉਣਾ ਦੂਰ ਨੇੜਿਓਂ, ਗਿਆਰਾਂ ਬਾਰਾਂ ਲੀਟਰ ਹੀ ਲਾਵੇ ਪੱਕਾ ਵੀ।
ਹਾਂ ਹਾਂ ਹਾਂ, ਵੀ ਗਿਆਰਾਂ ਬਾਰਾਂ ਲੀਟਰ। ਚਲੋ ਤੁਸੀਂ ਤਾਂ ਆਪਦੇ ਹੱਥੀਂ ਚੋਈ ਆ, ਤਾਂ ਉਸ ਅਕੋਰਡਿੰਗ ਤੁਸੀਂ ਦੱਸੋ ਨਾ ਵੀ ਗਿਆਰਾਂ ਬਾਰਾਂ ਲੀਟਰ ਹੈਗਾ ਇਹਦੇ ਥੱਲੇ।
ਹਾਂਜੀ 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 ਹਾਂਜੀ, ਆਪਾਂ ਵੀ ਅਜੇ ਦੂਜਾ ਰਾਤ ਲਿਆਂਦੀ ਆ, ਦਰੇਵਾ ਜਿਹਾ ਵਿਚਾਰੀ ਕਰੀ ਖੜੀ ਅਜੇ।
ਅੱਛਾ ਅੱਛਾ, ਆਈ ਆ ਰਾਤੀ ਆਈ ਆ।
ਹਾਂਜੀ, ਰਾਤੀ ਆਈ ਆ ਅਜੇ।
ਲਓ ਜੀ, ਲਓ ਦੋਸਤੋ, ਰਾਤ ਹੀ ਇਹ ਜਿਹੜੀ ਵੈੜ ਪਹੁੰਚੀ ਇੱਥੇ, ਮਗਰ ਇਹਦੇ ਵੱਛਾ ਮੇਲ ਕਾਫ, ਵੀਹਾਂ ਦਿਨਾਂ ਦੀ ਸੂਈ ਆ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ,
ਥੋੜੇ ਜਿਹੇ ਲਿੱਸੇਪਣ ਦੇ ਵਿੱਚ ਆ, ਤੁਹਾਨੂੰ ਖੋਲ ਕੇ ਨਾਲ ਦੀ ਨਾਲ ਹੀ ਆਪਾਂ ਤੋਰ ਕੇ ਦਿਖਾਉਣੇ ਆ। ਰੰਗ ਪ੍ਰਿੰਟ ਬਾਕੀ ਡੱਬੀ ਆ, ਬਲੈਕ ਮੋਟੇ ਡਾਬਾ ਵਾਈਟ ਦੇ ਵਿੱਚ।
ਬਹੁਤ ਜ਼ਿਆਦਾ ਚੰਗੀ ਵੱਛੀ ਆ, ਸੀਲ ਸੀਲ ਬਹੁਤ ਚੰਗੀ ਆ, ਸੀਲ ਜਿਵੇਂ ਆਪਾਂ ਮੰਗਾ ਪਾਉਂਦੇ ਵੀ ਨਹੀਂ ਜ਼ਰੂਰਤ ਉਵੇਂ ਚਾਹੀਦੀ।
ਅੱਛਾ ਜੀ।
ਹਾਂਜੀ,
ਬਾਕੀ ਥਣਾਂ ਦੀ ਜੋਬਨ ਦੱਸ ਦੇ, ਚਾਰੇ ਥਣ ਸਾਫ਼ ਪੂਰੇ ਵਰਦੇ ਪੁਰਦੇ, ਧਾਰਾਂ ਦੀ ਕੋਈ ਬਾਤ ਘਾਟ ਕਿਸੇ ਗੱਲ 'ਚ ਹੋਈ ਤੇ ਜ਼ਰੂਰ ਦੱਸ ਦਿਆ ਜੀ।
ਬਿਲਕੁਲ ਹਰੇਕ ਚੀਜ਼ ਦੀ ਉਹ ਵੀਰੇ, ਇਹ ਚੀਜ਼ ਦੀ ਤਾਂ ਆਪਾਂ ਡੰਗਰ ਮਾੜਾ ਤਾਂ ਲੈਣਾ ਹੀ ਨਹੀਂ ਨਾ ਚਵਾਈ ਦਾ, ਤਾਂ ਚਵਾਈ ਦਾ ਮਾੜਾ ਡੰਗਰ ਨਾ ਅੱਜ ਤੱਕ ਲਿਆ ਨਾ ਆਪਾਂ ਲੈਣਾ।
ਹਾਂਜੀ ਬਿਲਕੁਲ ਵੀਰੇ।
ਹਾਂਜੀ, ਜਿਹੜੀ ਗੱਲ ਆ।
ਲਓ ਵੀ ਭਰਾਵੋ, ਥੋੜਾ ਜਿਹਾ ਹਵਾਨਾ ਇਹ ਨਹੀਂ ਹੈਗਾ ਕਿ ਵੀ ਏਕੜ ਲੱਗਾ ਜਾਂ ਸੁਬਾਹ ਦੀਆਂ ਡੱਕੀਆਂ ਨੇ ਜਾਂ ਡਕਾਈਆਂ ਨੇ। ਮੇਰਾ ਵੀਰ ਤਾਂ ਹੀ ਆਪਾਂ ਟਾਈਮ ਨੋਟ ਕਰਾਤਾ ਵੀ ਗਿਆਰਾਂ ਕੁ ਵਜੇ, ਸਾਢੇ ਗਿਆਰਾਂ ਵਜੇ ਦਾ ਸਮਾਂ।
ਲਾਰੀਆਂ ਇੱਥੇ ਬਹੁਤ ਜ਼ਿਆਦਾ ਸਾਫ।
ਠੀਕ ਆ। ਤੇ ਜੋਬਨ ਦਾ ਮੁੱਲ ਵੀਰੇ ਕੀ ਕਰਤਾ ਸੀਗਾ, ਕਿੰਨੇ ਦੀ ਦੇਣੀ ਹੈ?
ਮੁੱਲ ਇਹਦਾ ਵੀਰ ਆਪਾਂ ਕੋਈ ਪੰਜਾਹ ਨਹੀਂ, ਕੋਈ ਪਚਵੰਜਾ, ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਦੀ।
ਹਾਂਜੀ
ਠੀਕ ਆ ਜੀ। ਲਓ ਦੋਸਤੋ, ਪੰਤਾਲੀ ਹਜ਼ਾਰ ਦੀ ਇਹ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਕੱਦ ਕਾਠ ਵੱਡਾ, ਬਾਕੀ ਹੈ ਨਰਮ ਉੱਪਰੋਂ, ਠੀਕ ਆ ਜੀ। ਤੇ ਥੋੜੀ ਜੀ ਲਸੇਰੇਪਣ ਦੇ ਵਿੱਚ ਆ। ਬਾਕੀ ਮੇਰਾ ਭਰਾ ਕੋਈ ਚੰਗੀ ਕੋਈ ਸੇਵਾ ਸੂਵਾ ਕਰਨ ਵਾਲਾ ਲੈ ਜਾਂਦਾ, ਹੱਥ ਤੋਂ ਤੁਸੀਂ ਮਾਰ ਲਿਓ, ਠੀਕ ਆ ਜੀ। ਤੇ ਇੱਕ ਇੱਧਰ ਆਪਣੇ ਕੋਲ ਜੋਬਨ ਜਿਹੜੀ ਆਹ ਵੈੜ ਖੜੀ ਆ ਬਗੈਰ ਬੱਚੇ ਤੋਂ, ਇਹਦੇ ਕੀ ਡਿਟੇਲ ਆ, ਕੀ ਵੇਰਵਾ, ਕਿੰਨਵਾਂ ਸੂਆ
ਹਾਂਜੀ। ਇਹ ਉਹ ਦੂਜਾ ਸੂਆ ਦਾ, ਤੀਜਾ ਸੂਆ ਮੰਨ ਲੈ ਭਲਾ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਤਿੰਨ ਸੂਈ ਨੂੰ ਵੀਰੇ ਉਹਨਾਂ ਵੱਛੀ ਰੱਖ ਲਈ ਆ, ਚਾਰ ਕੁ ਮਹੀਨੇ ਦੀ ਵੱਛੀ ਹੈਗੀ ਸੀ, ਉਹ ਉਹਨਾਂ ਰੱਖ ਲਈ, ਟੀਕਾ ਭਰਾਇਆ, ਬਾਕੀ ਅੱਗੋਂ ਪਤਾ ਨਹੀਂ ਵੀ ਖਲੋਤੀ ਕਿ ਨਹੀਂ ਅਜੇ ਖਲੋਤੀ ਇਹ ਗੱਲ ਦਾ।
ਅੱਛਾ ਜੀ, ਅੱਛਾ ਅੱਛਾ। ਦੁੱਧ ਕਿੰਨਾ ਇਸ ਵਕਤ?
ਦੁੱਧ ਦਸ ਲੀਟਰ ਹੈਗਾ, ਅੱਠ ਦਸ ਲੀਟਰ।
ਦਸ ਲੀਟਰ।
ਹਾਂਜੀ
ਠੀਕ ਆ। ਲਿਆਓ ਵੀਰ ਖੋਲ ਕੇ ਦਿਖਾ ਦਈਏ ਦੋਸਤੋ। ਸੂਆ ਦੂਜਾ, ਚਾਹੇ ਕੋਈ ਭਰਾ ਤੀਜਾ ਮੰਨ ਲੇ। ਤੇ ਵੱਛੀ ਸੀ ਇਹਦੇ ਮਗਰ, ਵੱਛੀ ਜੋਬਨਾਂ ਦਾ ਵੀ ਉਹਨਾਂ ਨੇ ਮਗਰ ਰੱਖ ਲਈ ਆ। ਤੇ ਫਿਲਹਾਲ ਬਗੈਰ ਬੱਚੇ ਤੋਂ ਆ, ਦਸ ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਕੋਈ ਸੌਦਾ ਕਰ ਲੇ। ਮਿਲਦੀ ਮੁਲਦੀ ਇਸੇ ਤਰ੍ਹਾਂ ਹੀ ਹੈ ਬਸ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੀਲ ਇਹ ਵੀ।
ਠੀਕ। ਮਾਰਨਿੰਗ ਚੁਆਈ ਹੋ ਗਈ ਦੀ ਵੀ?
ਹਾਂਜੀ ਹਾਂਜੀ, ਮਾਰਨਿੰਗ ਚ ਆਈ ਜਾਂਦੀ ਵੀ ਹੋ ਗਈ ਆ।
ਠੀਕ ਹੈ।
ਹਾਂਜੀ,
ਕੋਈ ਨਹੀਂ, ਐਨੂੰ ਕਰ ਲਓ, ਐਨੂੰ ਤੋਰ ਲਿਆ।
ਡਰਦੀ ਆ। ਮੋੜ ਲਿਆ ਇੱਧਰ ਨੂੰ।
ਉਸ ਅਕੋਰਡਿੰਗ ਜਿਹੜਾ ਕੋਈ ਭਰਾ ਸੌਦਾ ਕਰ ਲੇ। ਜੋਬਨ ਇਹ ਕੀ ਮੁੱਲ ਇਹਦਾ ਮੰਗਦਾ ਵੀਰੇ, ਦਵਾਂਗੇ ਕਿੰਨੇ ਦੀ?
ਮੁੱਲ ਜਿੰਨਾ ਮਰਜ਼ੀ ਕਰ, ਪੱਚੀ ਹਜ਼ਾਰ ਦੀ ਦੇ ਦਾਂ।
ਪੱਚੀ ਦੀ।
ਹਾਂਜੀ, ਬਹੁਤ ਚੰਗੀ ਵੈੜ, ਦੁੱਧ ਇਹਨੇ ਕਰ ਆਉਣਾ ਕਰਮਾਂ ਵਾਲੀ ਬਥੇਰਾ।
ਲਓ ਜੀ, ਠੀਕ ਆ ਜੀ। ਇਸ ਵਕਤ ਜਿਹੜੀ ਹੁਣ ਦਸ ਕਿਲੋ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ।
ਠੀਕ ਆ ਵੀ ਦਸ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਦੁੱਧ ਆ ਤੇ ਪੱਚੀ ਹਜ਼ਾਰ ਦਾ ਮੁੱਲ ਲੈਣ ਦੇਣਾ, ਠੀਕ ਆ ਜੀ। ਤੇ ਇਹ ਅੱਜ ਨਗ ਸੀਗੇ ਜੋਬਨ ਕੇ ਹੋਰ ਵੀ ਹੈਗੇ ਆਪਣੇ ਕੋਲ?
ਇਹ ਹੋਰ ਕੱਲ ਆ
ਠੀਕ ਆ। ਆ ਆ ਬਲੈਕ ਦਾ ਇਹਦਾ ਵੇਰਵਾ ਕਿਵੇਂ, ਸਾਹੀਵਾਲ ਦੇ ਵਿੱਚ ਹੀ ਆ ਕ੍ਰੋਸ?
ਇਹ ਵੀਹ ਕੁ ਦਿਨ ਲੈਂਦੀ ਮਹੀਨਾ।
ਮਹੀਨਾ ਕੁ ਮਹੀਨਾ ਕੁ ਲੈਂਦੀ ਹੈ।
ਹਾਂਜੀ,
ਠੀਕ ਆ ਜੀ। ਐਗਜ਼ੈਕਟ ਜਿਹੜਾ ਪੱਕਾ ਹੀ ਆ ਮਹੀਨਾ ਕੁ ਲੈਂਦੀ, ਕੋਈ ਜ਼ਿਆਦਾ ਸਮੇਂ ਦੀ ਕੱਚੀ ਤੇ ਨਹੀਂ।
ਨਾ ਜੀ ਨਾ, ਜ਼ਿਆਦਾ ਨਹੀਂ, ਵੀਹ ਤੋਂ ਵੀਹ ਦਿਨਾਂ ਤੋਂ ਲੈ ਕੇ ਮਹੀਨੇ ਦੇ ਅੰਦਰ ਅੰਦਰ ਸੂ ਸੂਏ ਤੀਜੇ ਆਈ ਇਹ।
ਤੇ ਸੂਬੇ ਕਿੰਨਵੇਂ ਆ? ਤੀਜਾ ਸੂਆ।
ਹਾਂਜੀ
ਠੀਕ ਆ ਜੀ। ਲਓ ਜੀ, ਇਹ ਕੱਚੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਮਹੀਨੇ ਕੁ ਦੀ ਕੱਚੀ ਆ। ਤੇ ਥਾਂ ਚਾਰੇ ਪ੍ਰੋਪਰ ਜਿਹੜੇ ਤਿੱਪਣ ਆਉਂਦੇ ਆ, ਪੂਰੇ ਤਿੱਪਣ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ ਬਈ। ਲਓ ਵੀ, ਬਾਕੀ ਦੋਸਤੋ ਰਾਜੀ ਆ, ਵਜਨ ਲੋਡ ਪੂਰਾ ਇਸ ਬੈਟ ਦਾ। ਕੋਈ ਭਰਾ ਆਪਣਾ ਆਉਂਦਾ ਇੱਥੇ ਆਪਦੀ ਟਿੱਪ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਸੂਆ ਵੀਰ ਕੋਈ ਅੱਗੇ ਦੂਜਾ ਮੰਨ ਲੈ, ਕੋਈ ਭਾਵੇਂ ਤੀਜਾ ਸੂਆ ਜਿਹੜੀ ਸੂਣੀ ਆ ਉਹ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਇਹ ਜਿਹੜੀ ਦੋਸਤੋ ਤਿਆਰੀ ਆਜੂ ਕਰਮ ਵਾਲੀ, ਹਜੇ ਘੱਟੋ ਘੱਟ ਮਹੀਨਾ ਕੱਚੀ ਆ। ਕੀ ਮੁੱਲ ਕਰਦਾ ਇਹਦਾ ਜੋਬਨ?
ਮੁੱਲ ਇਹਦਾ ਵੀਰੇ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਹਾਂਜੀ।
ਠੀਕ ਆ ਜੀ। ਥੋੜਾ ਖੋਲ ਕੇ ਤੋਰ ਦਈਏ ਮਾੜਾ ਜਿਹਾ ਇਹਨੂੰ।
ਤੋਰ ਦਿੰਦੇ। ਮੈਂ ਰਹਿਣ ਦੇ, ਇੱਕ ਘਬਰਾ ਨਾ ਜਾਂਦਾ, ਤੋਰ ਦੇ ਚਾ ਤੋਰ ਦਿੰਨੇ।
ਐ ਇਹਨੂੰ ਤੋਰਦੀ ਹੈ ਨਾ, ਐ ਇਹਨੂੰ ਆ ਇਹਨੂੰ ਮਾੜਾ ਜਿਹਾ।
ਐਨੂੰ ਐਨੂੰ ਲੈ ਜਾ, ਆਪਣੇ ਘਰ ਵੱਲ ਨੂੰ ਲੈ ਜਾ ਪਰਲੇ ਤਾਂ ਡਰ ਡੁਰ ਜਾਂਦਾ ਕਈ ਵਾਰ ਪਸ਼ੂ, ਗੱਡੀ ਖੜੀ ਆ ਕਰਕੇ।
ਕੋਈ ਗੱਲ ਨਹੀਂ। ਬਾਕੀ ਜੋਬਨ ਇੱਕ ਮਗਰਲਾ ਥਣ ਥੋੜਾ ਲੰਮਾ ਰੱਖਦੀ ਆ, ਉਹਦੇ 'ਚ ਕੋਈ ਹੈ ਤਾਂ ਨਹੀਂ ਕੋਈ ਗੱਲਬਾਤ?
ਨਹੀਂ, ਉਹ ਮੈਂ ਚਿੱਪ ਕੇ ਲਿਆਇਆ, ਕੋਈ ਉਹ ਹੋ ਸਕਦਾ ਕੋਈ ਇੱਕ ਦੀ ਧਾਰ ਉਧਰ ਵੱਧ ਘੱਟ ਹੋਈ ਚਿੱਪਣ ਚ, ਵੈਸੇ ਥਣ ਪੂਰੇ, ਉਹ ਗਰੰਟੀ ਆ ਆਪਣੀ।
ਅੱਛਾ, ਵੀ ਚਾਰੇ ਥਣ ਮਤਲਬ ਕਿ ਭਰਾ ਭਰੂ ਤਿੱਪਣ ਇੱਕੋ ਜਿਹਾ ਨੀਰਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਾਂ ਲਓ ਜੀ, ਠੀਕ ਹੈ ਜੀ। ਰੇਟ ਇਹਦਾ ਕਿਸਾਨ ਵੀਰੋ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਹੈ, ਤੀਹ ਹਜ਼ਾਰ ਦੀ ਇਹ ਦਿੱਤੀ ਜਾਊਗੀ। ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ ਜਿੰਨਾ ਵੀ ਦੋਸਤੋ ਕਿਸੇ ਭਰਾ ਦਾ ਸੌਦਾ ਹੁੰਦਾ। ਇਹ ਵਹਿੜ ਜਿਹੜੀ ਇੱਕ ਆਪਾਂ ਤੁਹਾਨੂੰ ਦਿਖਾਉਣੀ ਸੀਗੀ, ਇਹ ਗੱਭਣ ਆ, ਹਜੇ ਮਹੀਨਾ ਕੱਚੀ ਆ। ਇੱਧਰ ਜਿਹੜੇ ਐਨੀਮਲ ਤੁਹਾਨੂੰ ਦਿਖਾਏ ਆ, ਸੋਏ ਸੋਏ ਪਸ਼ੂ ਆ, ਜਿਨ੍ਹਾਂ ਦੇ ਨਾਲ ਕੋਈ ਦੋ ਵਹਿੜਾਂ ਦੇ ਬੱਚੇ ਪ੍ਰੋਪਰ ਤੁਹਾਨੂੰ ਦਿਖਾਤੇ ਆ। ਰੇਟ ਪੜ ਤੇ ਜਾਇਜ਼ ਆ। ਤੇ ਇੱਕ ਅਫਸਰ ਗੱਭਣ ਝੋਟੀ ਤੁਹਾਨੂੰ ਦਿਖਾਈ ਆ, ਠੀਕ ਹੈ ਜੀ। ਪਹਿਲਾ ਸੂਆ ਸੂਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਸਮਾਂ ਹਜੇ ਤਕਰੀਬਨ ਇਹਦਾ ਚਾਰ ਕੁ ਮਹੀਨੇ ਬਾਕੀ ਆ, ਤੇ ਛੇ ਮਹੀਨੇ ਕੰਪਲੀਟ ਆ, ਸੱਤਵਾਂ ਮਹੀਨਾ ਜਿਹੜਾ ਇਹਨੂੰ ਲੱਗ ਜਾਣਾ ਹੋਣਾ। ਤੇ ਇਹ ਅੱਜ ਨਗ ਨੇ ਟੋਟਲ। ਤੇ ਜੋਬਨ ਇੱਕ ਨੰਬਰ ਆਪਣੇ ਘਰ ਸਾਂਝੇ ਵੀਰ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ, ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ ਆ ਨੰਬਰ ਵੀਰ ਆਪਣਾ।
ਠੀਕ ਆ ਭਾਜੀ। ਲਓ ਦੋਸਤੋ, ਪਿੰਡ ਦੁੱਲੇ ਵਾਲੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਮੱਲਾਂਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਸਕਰੀਨ ਦੇ ਉੱਪਰ ਚੱਲਣ ਦਾ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਵਿਜ਼ਿਟ ਕਰੋ, ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।